ਬੱਚਿਓ, ਗੁੱਡ ਮਾਰਨਿੰਗ। ਬੱਚੇ ਗੁੱਡ ਮਾਰਨਿੰਗ ਦਾ ਜਵਾਬ ਦਿੰਦੇ ਆ, ਸਤਿ ਸ਼੍ਰੀ ਅਕਾਲ ਦਾ ਨਹੀਂ ਦਿੰਦੇ, ਹੈ ਨਾ? ਬੱਚਿਓ, ਤੁਸੀਂ ਸਾਰੇ ਜਣੇ ਸਿਪਾਹੀ ਹੋ। ਜਿਸ ਤਰ੍ਹਾਂ ਆਪਣੇ ਫੌਜੀ ਬਾਰਡਰ ਤੇ ਲੜਦੇ ਆ ਔਰ ਜਿਹੜੇ BSF ਵਾਲੇ ਆ ਉਹ ਵਾਲੇ ਔਰ ਸਾਰੇ ਜਿੰਨੇ ਆਪਣੇ ਪੰਜਾਬ ਪੁਲਿਸ ਆ, ਉਹ ਮੁਸਤੈਦ ਰਹਿੰਦੇ ਆ। ਤੇ ਜਦੋਂ ਕੋਈ ਵੀ ਲੜਾਈ ਲੜਨੀ ਹੁੰਦੀ ਆ ਤਾਂ ਉਹਦੇ ਵਾਸਤੇ ਇੱਕ ਫੌਜ ਹੁੰਦੀ ਆ। ਜਿਸ ਤਰ੍ਹਾਂ ਕਰੋਨਾ ਦੇ ਵਾਰੀਅਰ ਤੁਸੀਂ ਸੀ, ਆਸ਼ਾ ਵਰਕਰ ਸੀ, ਜਿਹੜੇ ਮੈਡੀਕਲ ਪਰਸਨਲ ਆ ਉਹ ਸੀ, ਇਸੇ ਤਰ੍ਹਾਂ ਜਿਹੜੀ ਡੈਂਗੀ ਦੇ ਖਿਲਾਫ ਲੜਾਈ ਆ, ਉਹਦੇ 'ਚ ਜਿਹੜੇ ਮੇਨ ਲੀਡ ਰੋਲ ਵਿੱਚ ਤੁਸੀਂ ਹੋ। ਤੇ ਆਪਾਂ ਇਹ ਡਿਊਟੀ ਕਰਨੀ ਆ ਆਉਣ ਵਾਲੇ, ਕਿਉਂਕਿ ਜਦੋਂ ਅੱਗੇ ਡੈਂਗੀ ਦਾ ਮੌਸਮ ਆਉਣਾ ਬਰਸਾਤ ਤੋਂ ਪਹਿਲਾਂ, ਆਪਾਂ ਬਹੁਤ ਪਹਿਲਾਂ ਤਿਆਰੀ ਸ਼ੁਰੂ ਕੀਤੀ ਹੈ ਇਸ ਵਾਰ। ਨਾਰਮਲੀ ਅਸੀਂ ਜੁਲਾਈ ਦੇ ਮਹੀਨੇ 'ਚ ਕਰਦੇ ਸੀ, ਬਟ ਅਸੀਂ ਇਸ ਵਾਰੀ ਅਪ੍ਰੈਲ ਦੇ ਵਿੱਚ ਹੀ ਜਿਹੜੀ ਹੈਗੀ ਸਕਰੀਨਿੰਗ ਸਾਰਾ ਕੁਝ ਸ਼ੁਰੂ ਕਰਤਾ ਹੋਇਆ ਔਰ ਮਈ ਦੇ ਵਿੱਚ ਵੀ ਔਰ ਸਾਰਾ ਜੂਨ ਦੇ ਵਿੱਚ ਸਾਡਾ ਜਿਹੜਾ ਲਗਾਤਾਰ ਇਹ ਮੁਹਿੰਮ ਜਿਹੜੀ ਹੈ ਚੱਲਦੀ ਰਹੇਗੀ ਇਸ ਤਰ੍ਹਾਂ ਹੀ। ਔਰ ਇਹਦੇ ਵਿੱਚ ਹੀ ਤੁਸੀਂ ਦੇਖਦੇ ਹੋ ਕਿ ਜਿਸ ਤਰ੍ਹਾਂ ਆਪਾਂ ਡੈਂਗੀ ਤੇ ਵਾਰ ਕਰ ਰਹੇ ਹਾਂ, ਇਸੇ ਤਰ੍ਹਾਂ ਦੁਸ਼ਮਣ ਨੇ ਸਾਡੇ ਤੇ ਵਾਰ ਕੀਤਾ, ਉਹਦਾ ਵੀ ਜਵਾਬ ਦੇਣਾ। ਉਹਦੇ ਵਿੱਚ ਵੀ ਫੌਜ ਤੋਂ ਬਾਅਦ ਜਿਹੜਾ ਸਭ ਤੋਂ ਅਗਲਾ ਇੰਪੋਰਟੈਂਟ ਰੋਲ ਹੈ, ਉਹ ਡਾਕਟਰਾਂ ਦਾ, ਮੈਡੀਕਲ ਪ੍ਰੋਫੈਸ਼ਨਲਸ ਦਾ, ਨਰਸਸ ਦਾ, ਆਸ਼ਾ ਵਰਕਰ ਦਾ ਹੁੰਦਾ। ਤੇ ਇਹ ਆਪਾਂ ਉਹਦੀ ਵੀ ਤਿਆਰੀ ਕਰਨੀ ਆ। ਬਾਕੀ ਸਾਰਿਆਂ ਨੂੰ ਜਿਹੜੇ ਸਕੂਲ ਕਾਲਜ ਬੰਦ ਕਰਤੇ ਜਾਣਗੇ, ਬਟ ਆਪਾਂ ਸਾਰੇ ਡਿਊਟੀ ਤੇ ਰਵਾਂਗੇ ਔਰ 24/7 ਰਵਾਂਗੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਹਮਲੇ ਹੁੰਦੇ ਆ, ਰਾਤ ਨੂੰ ਜ਼ਿਆਦਾ ਹੁੰਦੇ ਆ। ਜੇ ਰੱਬ ਨਾ ਕਰੇ ਕਿਤੇ ਵੀ ਆਪਣੀ ਸੇਵਾ ਦੀ ਲੋੜ ਪੈਂਦੀ ਆ, ਆਪਾਂ ਹਮੇਸ਼ਾ ਹਾਜ਼ਰ ਰਵਾਂਗੇ, ਤਤਪਰ ਰਵਾਂਗੇ। ਔਰ ਉਹਦੇ ਬਾਰੇ ਮੈਂ ਸਾਰੀ ਜਿਹੜੀ ਡਿਟੇਲ ਦੇ ਵਿੱਚ ਹੈਗਾ ਉਹ ਇਨਫੋਰਮੇਸ਼ਨ ਸ਼ੇਅਰ ਵੀ ਕਰ ਦਾਂਗਾ। ਅਸੀਂ ਸਾਰੀ ਤਿਆਰੀ ਆਪਣੀ ਕਰ ਚੁੱਕੇ ਹਾਂ, ਸਾਡੇ ਡਾਇਰੈਕਟਰ ਸਾਹਿਬ ਨਾਲ ਹੈ, ਜ਼ਿਲ੍ਹਾ ਪ੍ਰਸ਼ਾਸਨ ਨਾਲ ਹੈ, ਤੇ ਅਸੀਂ ਪੂਰਾ ਜਿੰਨੇ ਵੀ ਸਾਡੇ ਸਾਰੇ ਸਟਾਫ ਹੈ, ਉਹਨਾਂ ਨੂੰ ਆਪਣੇ ਹੈੱਡਕੁਆਟਰ ਮੇਨਟੇਨ ਕਰਨ ਲਈ ਔਰ ਰਾਤ ਨੂੰ ਜਿਹੜਾ ਹੈਗਾ ਸਟਾਫ ਦੀ ਡਿਊਟੀ ਵਧਾਉਣ ਵਾਸਤੇ ਔਰ blood and blood components ਦਾ ਜਿਹੜਾ ਹੈਗਾ, ਸਾਰੀਆਂ ਦਵਾਈਆਂ ਸਟੋਰ ਕਰਨ ਵਾਸਤੇ ਔਰ ਜਨਰੇਟਰ ਔਰ ਜਿਹੜੇ ਬੈਕਅਪ ਲਾਈਟਸ ਆ, ਜਦੋਂ ਲਾਈਟ ਬੰਦ ਹੋ ਜਾਂਦੀ ਹੈ ਤਾਂ ਉਹਦੇ ਵਾਸਤੇ ਜਿਹੜੀਆਂ ਕੋਈ ਐਮਰਜੈਂਸੀ ਸਰਵਿਸਿਜ਼ ਹੈ, ਔਰ ਜਿੰਨੇ ਸਾਡੇ ਵੈਂਟੀਲੇਟਰ ਹੈ ਜਾਂ ICU, intensive care unit ਆ, ਉਹਦੀ ਸਾਰੀ ਇਕਵਿਪਮੈਂਟ ਅਸੀਂ ਬਿਲਕੁਲ ਸਾਰੀ ਫਿੱਟ ਕਰ ਲਈ ਹੈ ਸਾਰੇ ਹਸਪਤਾਲਾਂ ਦੇ ਵਿੱਚ। ਸੋ ਜਿਸ ਤਰ੍ਹਾਂ ਸਾਡੀ ਆਰਮੀ ਫੁੱਲੀ ਪ੍ਰਿਪੇਅਰਡ ਹੈ ਸਾਨੂੰ ਕਿਸੇ ਵੀ ਦੁਸ਼ਮਣ ਦੇ ਵਾਰ ਤੋਂ ਬਚਾਉਣ ਲਈ, ਉਹਨਾਂ ਨੇ ਜਿੰਨੀਆਂ ਹੁਣ ਤੱਕ ਉਹਨਾਂ ਦੀਆਂ ਚਾਹੇ ਡਰੋਨਸ ਆਈਆਂ, ਚਾਹੇ ਮਿਜ਼ਾਈਲਾਂ ਆਈਆਂ, ਚਾਹੇ ਜਹਾਜ਼ ਆਈਆਂ, ਉਹ ਸਾਰਿਆਂ ਨੂੰ ਰੋਕ ਦਿੱਤਾ ਉਹਨਾਂ ਨੇ। ਇਸੇ ਤਰ੍ਹਾਂ ਆਪਾਂ ਵੀ ਜਿਹੜਾ ਹੈਗਾ ਜ਼ਮੀਨ ਦੇ ਉੱਤੇ ਹਸਪਤਾਲਾਂ ਦੇ ਵਿੱਚ ਜੇ ਕਿਸੇ ਨੂੰ ਲੋੜ ਪਵੇ ਤਾਂ ਆਪਾਂ ਵੀ ਜਾਨਾਂ ਬਚਾਉਣ ਲਈ ਤਿਆਰ ਹਾਂ। ਤੇ ਅੱਜ ਦੀ ਜਿਹੜੀ ਸਾਡੀ ਕੈਂਪੇਨ ਹੈ, ਇਹ ਅਸੀਂ ਡੇਂਗੂ ਜਿਹੜਾ ਹੈਗਾ, ਹਰ ਸ਼ੁੱਕਰਵਾਰ ਡੈਂਗੀ ਤੇ ਵਾਰ, ਇਹਦੇ ਬਾਰੇ ਮੈਂ ਸਾਰੇ ਜਿੰਨੇ ਵੀ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੇਨਤੀ ਕਰਦਾ, ਖਾਸ ਕਰਕੇ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਹੈ, ਕਿਉਂਕਿ ਜਿਹੜੀ ਸਾਡੀ ਪਿੰਡ ਦੀ ਸਿਹਤ ਕਮੇਟੀ ਹੈ, ਜਿਹਨੂੰ ਅਸੀਂ Village Health Nutrition and Sanitation Committee ਕਹਿੰਦੇ ਆ, ਤੇ ਸਾਡੇ ਜਿਹੜੇ ਨਰਸਿੰਗ ਸਟੂਡੈਂਟਸ ਆ, ਇਹ ਫਰੰਟ ਲਾਈਨ ਵਾਰੀਅਰਸ ਆ। ਜਿਵੇਂ ਬਾਰਡਰ ਤੇ ਫੌਜ ਹੁੰਦੀ ਆ, ਬਾਰਡਰ ਸਿਕਿਉਰਿਟੀ ਫੋਰਸ ਹੁੰਦੇ ਆ, ਤੁਸੀਂ you are like border security force and the Indian Army, ਜਿਹੜੀ ਇਨਫੈਂਟਰੀ ਆ, ਜਿਹੜੀ ਬਾਰਡਰ ਤੇ ਜਾ ਕੇ ਲੜਾਈ ਲੜਦੀ ਆ। ਤੇ ਬਾਕੀ ਸਾਡਾ ਸਾਰਿਆਂ ਦਾ ਪਲੈਨਿੰਗ ਦੇ ਵਿੱਚ, ਮੈਡੀਸਨ ਸਪਲਾਈਜ਼ ਦੇ ਵਿੱਚ ਰੋਲ ਹੋਏਗਾ, ਬਹੁਤ ਸਾਰੇ ਹਸਪਤਾਲਾਂ 'ਚ ਡਾਕਟਰਾਂ ਦਾ ਰੋਲ ਹੋਏਗਾ, ਲੇਕਿਨ you are the front line workers. So ਤੁਸੀਂ ਇਹ ਮੇਕ ਸ਼ੋਰ ਕਰਨਾ ਕਿ ਹਰ ਇੱਕ ਟੀਚਰ, ਤੁਹਾਡੀ ਸਾਰਿਆਂ ਦੀ ਟ੍ਰੇਨਿੰਗ ਹੋ ਚੁੱਕੀ ਆ, ਹੋ ਚੁੱਕੀ ਹੈ ਨਾ ਬੱਚਿਓ?
ਤੁਹਾਨੂੰ ਪਤਾ ਹੈ, ਤੁਸੀਂ ਡੈਂਗੀ ਦਾ ਲਾਰਵਾ ਪਛਾਣਦੇ ਹੋ। ਤੁਸੀਂ ਸਾਰੇ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਚੁੱਕੀ ਆ ਪੂਰੀ। ਹੁਣ ਅਸੀਂ ਹਰ ਇੱਕ ਬੱਚੇ ਨੂੰ ਟ੍ਰੇਨ ਕਰਨਾ ਕਿ ਉਹ ਆਪਣੇ ਘਰ ਦੇ ਵਿੱਚ ਦੇਖੇ ਜਾ ਕੇ। ਤੇ ਆਪਣੇ ਕੋਲੇ 20 ਲੱਖ ਬੱਚੇ ਆ, ਹੁਣ ਸਾਡੇ ਕੋਲੇ 1 ਲੱਖ ਜਿਹੜੇ ਹੈਗੇ ਆ ਉਹ ਪੈਰਾਮੈਡਿਕਸ ਸਾਡੇ ਕੋਲ ਸਿਪਾਹੀ ਆ ਇਸ ਲੜਾਈ ਦੇ ਵਿੱਚ। ਤੇ ਉਹ 20 ਲੱਖ ਬੰਦਿਆਂ ਨੂੰ ਵੀ ਅਸੀਂ ਪਹਿਲਾਂ ਉਹਨਾਂ ਨੂੰ ਜਿਹੜਾ ਹੈਗਾ ਉਹ ਵੈਕਟਰ ਬੋਰਨ, ਮੱਖੀਆਂ ਤੇ ਮੱਛਰਾਂ ਨਾਲ ਫੈਲਣ ਵਾਲੀਆਂ ਬਿਮਾਰੀਆਂ ਬਾਰੇ ਪੂਰੀ ਜਾਣਕਾਰੀ ਦੇਣੀ ਹੈ ਬੱਚਿਆਂ ਨੂੰ। ਉਹ ਆਪਣੇ ਆਪਣੇ ਪਰਿਵਾਰ ਨੂੰ, ਆਪਣੇ ਤਾਏ ਚਾਚੇ ਨੂੰ, ਆਪਣੀ ਭੂਆ ਮਾਸੀ ਨੂੰ ਇਹਨਾਂ ਬਿਮਾਰੀਆਂ ਤੋਂ ਬਚਾਉਣਗੇ। ਆਪਣੇ ਆਪਣੇ ਪਿੰਡ ਨੂੰ, ਆਪਣੇ ਆਪਣੇ ਮੁਹੱਲੇ ਨੂੰ ਡੇਂਗੂ ਰਹਿਤ ਕਰਨਗੇ, ਮੱਛਰ ਰਹਿਤ ਕਰਨਗੇ, ਮਲੇਰੀਆ ਤੋਂ ਬਚਾਉਣਗੇ, ਚਿਕਨਗੁਨੀਆ ਤੋਂ ਬਚਾਉਣਗੇ, ਡਾਇਰੀਆ ਡਿਜ਼ੀਜ਼ਸ ਤੋਂ ਬਚਾਉਣਗੇ। ਸੋ ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਆਪਾਂ ਘਰ ਘਰ ਤੱਕ ਪਹੁੰਚਾਉਣੀ ਹੈ ਤੇ ਉਹਦੇ ਵਾਸਤੇ ਫਰੰਟ ਲਾਈਨ ਵਾਰੀਅਰ ਤੁਸੀਂ ਹੋ। ਅੱਜ ਆਪਾਂ ਜਿਹੜਾ ਇਹ ਫੇਜ਼ 7 ਤੋਂ ਸ਼ੁਰੂ ਕਰ ਰਹੇ ਹੋ, ਤੁਸੀਂ ਹੁਣ ਪਹਿਲਾਂ ਮਾਰਚ ਕਰੋਗੇ, ਫਿਰ ਆਪਾਂ ਜਾ ਕੇ ਜਿੱਥੇ ਡੈਂਗੀ ਦਾ ਲਾਰਵਾ ਤੁਹਾਨੂੰ ਦਿਖਾਵਾਂਗੇ, ਘਰ ਘਰ ਜਾ ਕੇ ਆਪਾਂ ਲੱਭਾਂਗੇ ਉਹਨਾਂ ਨੂੰ ਔਰ ਲੋਕਾਂ ਨੂੰ ਐਜੂਕੇਟ ਕਰਾਂਗੇ। ਉਹਦੇ ਵਿੱਚ ਬੜੀਆਂ ਮੋਟੀਆਂ-ਮੋਟੀਆਂ ਗੱਲਾਂ ਉਹਨਾਂ ਨੂੰ ਕਹਿਣਾ ਜੀ, ਇੱਕ ਤਾਂ ਤੁਹਾਡੇ ਘਰ 'ਚ ਫਰਿੱਜ ਹੈ, ਉਹਦੀ ਟਰੇ ਦੇਖੋ, ਉਹਦਾ ਪਾਣੀ ਆ, ਹਰ ਸ਼ੁੱਕਰਵਾਰ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਦਿਓ ਤੇ ਚੈੱਕ ਕਰ ਲਓ। ਇਸੇ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਗਰਮੀ ਕਰਕੇ ਤੁਸੀਂ ਕੂਲਰ ਚਲਾਉਂਦੇ ਹੋ ਠੰਡੀ ਹਵਾ ਵਾਲਾ, ਉਹਦੇ ਵਿੱਚ ਪਾਣੀ ਆ, ਉਹਨੂੰ ਚੰਗੀ ਤਰ੍ਹਾਂ ਸੁਕਾ ਦਿਓ, ਫਿਰ ਤਾਜ਼ਾ ਪਾਣੀ ਪਾ ਲਓ, ਉਸ ਤੋਂ ਬਾਅਦ ਫਿਰ ਉਹ ਨਹੀਂ ਹੋਏਗਾ। ਪੰਛੀਆਂ ਲਈ ਪਾਣੀ ਦੇ ਕਟੋਰੇ ਰੱਖ ਦਿਓ, ਉਹਨੂੰ ਸੁਕਾ ਦਿਓ ਜਾਂ ਦੋ ਕਟੋਰੇ ਰੱਖ ਲਓ। ਕਟੋਰਿਆਂ ਦਾ ਤਾਂ ਬੜਾ ਸੌਖਾ ਕੰਮ ਹੈ ਜੀ। ਪੰਛੀਆਂ ਲਈ ਕਟੋਰੇ ਰੱਖਣ ਦਾ ਸ਼ੌਕ ਹੈ, ਇੱਕ ਮੂਧਾ ਮਾਰ ਦਿਓ, ਇੱਕ ਭਰ ਦਿਓ, ਇੱਕ ਦਿਨ ਉਹ, ਇੱਕ ਦਿਨ ਉਹ, ਇੱਕ ਦਿਨ ਉਹ, ਇੱਕ ਦਿਨ ਉਹ, ਮਤਲਬ ਕੋਈ ਸਾਰਾ। ਇਸੇ ਤਰ੍ਹਾਂ ਤੁਸੀਂ ਆਪਣੇ ਪੀਣ ਵਾਸਤੇ ਪਾਣੀ ਸਟੋਰ ਕਰਦੇ ਹੋ। ਇਹ ਮੈਂ ਵੀ ਐਡਵਾਈਜ਼ ਕਰੂੰਗਾ ਕਿ ਜਿਹੜੀਆਂ ਪਲੇਸਸ ਆ, ਪਬਲਿਕ ਪਲੇਸਸ ਆ, ਉੱਥੇ ਸਾਡੇ ਕੋਲ ਪਾਣੀ ਹੋਣਾ ਚਾਹੀਦਾ। ਅੱਜ ਕੱਲ੍ਹ ਤਾਂ ਜੀ ਨੈਸੈਸਿਟੀ ਵੀ ਆ, ਬਟ ਜਿਹੜੇ ਡਰਮ ਆ ਉਹਨਾਂ ਨੂੰ ਢੱਕ ਕੇ ਰੱਖਣਾ ਉਹਨਾਂ ਨੂੰ ਤੇ ਉਹਨਾਂ ਨੂੰ ਵੀ ਹਫ਼ਤੇ 'ਚ ਇੱਕ ਵਾਰੀ ਖਾਲੀ ਕਰਕੇ ਸੁਕਾ ਕੇ ਦੁਬਾਰਾ ਭਰ ਲਓ ਉਹਨੂੰ ਪਾਣੀ ਨਾਲ। ਬਸ ਪ੍ਰੀਕਾਸ਼ਨ ਸਿਰਫ ਇੰਨੀ ਆ। ਇਸ ਤੋਂ ਸਿਵਾਏ ਜੇ ਕਿਤੇ ਤੁਹਾਡੇ ਕੋਲ ਸਟੈਗਨੈਂਟ ਵਾਟਰ ਹੈ, ਅਜੇ ਤਾਂ ਨਹੀਂ ਆ, ਬਰਸਾਤਾਂ ਵਿੱਚ ਹੋਏਗਾ, ਜਿੱਥੇ ਪਾਣੀ ਨੂੰ ਡਰੇਨ ਨਹੀਂ ਕੀਤਾ ਜਾ ਸਕਦਾ, ਤਾਂ ਸਿਹਤ ਮਹਿਕਮੇ ਨੂੰ ਦੱਸੋ, ਸਾਡੇ ਕੋਲੇ ਸਪਰੇਅ ਹੁੰਦੇ ਆ, ਅਸੀਂ ਸਪਰੇਅ ਕਰਾਂਗੇ ਆ ਕੇ। ਫਿਊਮੀਗੇਸ਼ਨ ਲਗਾਤਾਰ ਚੱਲਦੀ ਪਈ ਆ ਜਿਹੜਾ ਮੱਛਰਾਂ ਵਾਸਤੇ, ਉਹ ਵਾਲੀ ਸਾਡੇ ਜਿਹੜਾ ਸਾਡਾ ਸਾਰਾ ਕੁਝ ਚੱਲੀ ਜਾਏਗਾ। ਤੁਹਾਡੇ ਕੋਲ ਵੀ ਜੇ ਕੋਈ ਤੁਹਾਨੂੰ ਨਹੀਂ ਵੀ ਆਇਆ, ਕੋਈ ਤੁਹਾਨੂੰ ਲੱਗਦਾ ਵੀ ਇੱਥੇ ਜਿਹੜੇ ਮੱਛਰ ਬਹੁਤ ਹੈ, ਪਾਣੀ ਖੜ੍ਹਾ ਹੋਇਆ, ਤਾਂ ਕੋਈ ਵੀ ਜਿਹੜਾ ਤੇਲ ਹੈ, ਵੈਜੀਟੇਬਲ ਆਇਲ, ਜਿਵੇਂ ਆਪਾਂ ਘਰਾਂ ਦੇ ਵਿੱਚ ਪਕੌੜੇ ਕੱਢਦੇ ਹਾਂ, ਕਰੇਲੇ ਤਲਦੇ ਹਾਂ, ਜਿਹੜਾ ਬਚਿਆ ਹੋਇਆ ਉਹ ਤੇਲ ਆ, ਉਹ ਹਲਕਾ ਜਿਹਾ ਉਹਦੇ 'ਤੇ ਛਿੜਕ ਦਿਓ ਤੇ ਇੱਕ ਪਤਲੀ ਜਿਹੀ ਲੇਅਰ ਬਣ ਜਾਏਗੀ ਚਮਕਦੀ ਤੇ ਉਹ ਸਾਰੇ ਮਰ ਜਾਣਗੇ ਉਹਦੇ ਵਿੱਚ ਹੀ। ਤੇ ਇਹ ਵੀ ਇੱਕ ਤਰੀਕਾ ਹੈਗਾ ਜਿਹੜੇ ਜਿੱਥੇ ਕਿਤੇ ਥੋੜ੍ਹਾ ਜਿਹਾ ਪਾਣੀ ਖੜ੍ਹਾ ਹੋਇਆ। ਜੇ ਕੋਈ ਵੱਡਾ ਟੋਭਾ ਹੈਗਾ ਤਾਂ ਸਾਡੇ ਕੋਲੇ ਖਾਸ ਇੱਕ ਮੱਛੀ ਵੀ ਆ, ਉਹ ਡੈਂਗੀ ਦਾ ਲਾਰਵਾ ਖਾ ਜਾਂਦੀ ਆ, ਗੰਬੂਜ਼ੀਆ ਫਿਸ਼, ਉਹ ਅਸੀਂ ਫ੍ਰੀ ਦਿੰਦੇ ਹਾਂ ਸਾਰੇ। ਸੋ ਇਹ ਜਿਹੜੀ ਜਾਣਕਾਰੀ ਆ ਤੁਸੀਂ ਨਾ ਜੀ, ਜੇ ਤੁਸੀਂ ਇੰਨੀ ਜਾਣਕਾਰੀ ਹਰ ਬੱਚੇ ਨੂੰ ਦੇ ਦਿੱਤੀ ਤਾਂ ਪਿਛਲੀ ਵਾਰੀ ਸਾਡੇ ਜਿਹੜੇ ਕੇਸਿਸ ਸੀਗੇ ਉਹ 50% ਘੱਟ ਹੋਏ ਸੀਗੇ ਤੇ ਇਸ ਵਾਰੀ ਮੇਰਾ ਅੰਦਾਜ਼ਾ ਹੈ ਕਿ 80 ਤੋਂ 90% ਕੇਸਿਸ ਘੱਟ ਕਰਨੇ ਆ ਆਪਾਂ ਡੈਂਗੀ ਦੇ। ਔਰ ਪਹਿਲਾਂ ਸਾਡੇ ਮੌਤਾਂ ਹੁੰਦੀਆਂ ਸੀ 40 41, ਪਿਛਲੀ ਵਾਰੀ 13 ਹੋਈਆਂ ਸੀ। ਇਸ ਵਾਰੀ ਅਸੀਂ ਕੋਸ਼ਿਸ਼ ਕਰਨੀ ਆ ਕਿ ਕੋਈ ਮੌਤ ਵੀ ਨਾ ਹੋਵੇ, ਠੀਕ ਹੈ, ਡੇਂਗੂ ਕਰਕੇ ਨਾ ਹੋਵੇ। ਕਈ ਵਾਰੀ ਇਹਦੇ ਵਿੱਚ ਆਪਣੇ ਮੈਡੀਕਲ ਪਰਸਨਲ ਵੀ ਤੇ ਸਾਰਿਆਂ ਨੇ, ਸਾਰੇ ਬੱਚਿਆਂ ਨੇ, ਟੀਚਰਸ ਨੇ ਆਪਣੇ ਸਕੂਲਾਂ ਨੂੰ, ਤੁਸੀਂ ਲੋਕਾਂ ਨੇ ਆਪਣੇ ਆਪਣੇ ਹਸਪਤਾਲਾਂ ਨੂੰ, ਆਪਣੇ ਆਪਣੇ ਘਰਾਂ ਨੂੰ, ਤੇ ਤੁਸੀਂ ਲਗਾਤਾਰ ਜਿਹੜੀ ਇਹ ਵਾਲੀ ਰੋਸ਼ਨੀ ਆ, ਇਹ ਇਨਫੋਰਮੇਸ਼ਨ ਆ, ਸਾਰੇ ਬੰਦਿਆਂ ਨਾਲ ਸ਼ੇਅਰ ਕਰਨੀ ਆ। ਪਿੰਡ ਦੇ ਵਿੱਚ 15 ਮੈਂਬਰ ਕਮੇਟੀ ਆ, ਜਿੰਨੀਆਂ ਆਸ਼ਾ ਵਰਕਰ ਆ, ਉਹ ਮੈਂ ਸਾਰੇ ਪੰਜਾਬ ਦੀ ਆਸ਼ਾ ਵਰਕਰ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਦੇ ਵਿੱਚ ਪਹਿਲਾ ਕੰਮ ਇਹ ਕਰੋ ਕਿ ਉਹਨਾਂ ਨੂੰ ਸਾਰਿਆਂ ਨੂੰ ਡੈਂਗੀ ਦਾ ਲਾਰਵਾ ਦਿਖਾ ਦਿਓ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਦਿਖਾ ਦਿਓ ਵੀ ਇਕੱਲੇ ਇਕੱਲੇ ਘਰ ਚੈੱਕ ਕਰੋ, ਨਾਲੇ ਉਹਨੂੰ ਕਹੋ ਜੀ ਤੂੰ ਮੇਰੀ ਜਿਹੜੀ ਇਹ ਲੜਾਈ ਹੈ ਇਹਦਾ ਹਿੱਸਾ ਬਣ ਜਾ।
ਤੇ ਆਓ ਚੱਲੀਏ ਆਪਾਂ ਸਾਰਾ ਪਿੰਡ ਜਿਹੜਾ ਹੈਗਾ, ਜੇ ਸਾਰੇ ਪਿੰਡ 'ਚ ਡੇਂਗੂ ਫ੍ਰੀ ਹੋਏਗਾ, ਉਹਨਾਂ ਨੂੰ ਸਪੈਸ਼ਲ ਗ੍ਰਾਂਟ ਵੀ ਦਿਆਂਗੇ ਅਸੀਂ, ਐਪਰੀਸੀਏਸ਼ਨ ਵੀ ਦਿਆਂਗੇ ਉਹਨਾਂ ਨੂੰ, ਹੋਰ ਸਹੂਲਤਾਂ ਵੀ ਦਿਆਂਗੇ, ਜਿਹੜਾ ਉਹਨਾਂ ਨੂੰ ਜਿਹੜਾ ਇਨਾਮ ਵੀ ਦਿਆਂਗੇ ਅਸੀਂ। ਸੋ ਆਓ ਹੁਣ ਆਪਾਂ ਜਿਹੜਾ ਆਪਣਾ ਮਾਰਚ ਸ਼ੁਰੂ ਕਰੀਏ, ਉਸ ਤੋਂ ਬਾਅਦ ਜਾ ਕੇ ਆਪਾਂ ਡੈਂਗੀ ਦੇ ਲਾਰਵਾ ਲੱਭਦੇ ਹਾਂ।